ਅੱਜ ਸੰਤੋਖ ਸਿੰਘ ਜੀ ਭਾਰਤ ਮੋਟਰ ਵਾਲਿਆਂ ਦੇ ਦਫ਼ਤਰ ਵਿਖੇ ਇੱਕ ਮੀਟਿੰਗ ਕੀਤੀ ਗਈ, ਅਹ ਜਿਸ ਦੇ ਵਿੱਚ ਸਾਰੇ ਪਤਵੰਤੇ ਸੱਜਣ, ਹਰ- ਹਰਪ੍ਰੀਤ ਸਿੰਘ ਜੀ ਡੰਗ ਸਾਹਿਬ ਤੇ ਛਾਪਾ ਸਾਹਿਬ, ਖਾਲਸਾ ਜੀ, ਹੋਰ ਸਾਰੇ ਕਾਫੀ ਸੱਜਣ ਇੱਥੇ ਮੀਟਿੰਗ ਵਿੱਚ ਸ਼ਾਮਲ ਹੋਏ। ਇਸ ਮੀਟਿੰਗ ਦੇ ਵਿੱਚ ਇੱਕ ਅਸੀਂ ਵਿਚਾਰ ਵਟਾਂਦਰੇ ਕੀਤੇ ਹੈਗੇ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਸੁਖਬੀਰ ਜੀ ਵੱਲੋਂ ਕੀਤੀਆਂ ਗਈਆਂ ਪ੍ਰਾਪਤੀਆਂ, ਕੀਤੇ ਗਏ ਕੰਮਾਂ ਦੀ ਲਿਸਟ ਲੋਕਾਂ ਤੱਕ ਪਹੁੰਚਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਮਜ਼ਬੂਤ ਖੜਾ ਕੀਤਾ ਜਾ ਸਕੇ। ਦੂਜਾ, ਚੌਵੀ ਤਰੀਕ ਨੂੰ ਐਲਾਨ ਹੋ ਗਿਆ ਹੈਗਾ ਇਲੈਕਸ਼ਨ ਦਾ ਤਰਨਤਾਰਨ ਵਾਲੀ ਦਾ। ਇੱਥੇ ਇਹ ਵੀ ਫੈਸਲਾ ਲਿਆ ਗਿਆ ਕਿ ਸਾਡੇ ਜਿਹੜੇ ਜਥੇ ਦੇ ਮੈਂਬਰ ਨੇਗੇ, ਉਹ ਸਾਰੇ ਤਰਨਤਾਰਨ ਸਾਹਿਬ ਦੀ ਸੀਟ ਨੂੰ ਜਿੱਤਣ ਵਾਸਤੇ ਜਿਵੇਂ ਜਿਵੇਂ ਸਾਡੀਆਂ ਡਿਊਟੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਲਗਾਉਣਗੇ, ਉਵੇਂ ਉਵੇਂ ਜਾ ਕੇ ਪੂਰੀ ਮਜ਼ਬੂਤੀ ਨਾਲ ਉਹ ਡਿਊਟੀ ਨਿਭਾਵਾਂਗੇ ਅਤੇ ਉਹ ਸੀਟ ਸੌ ਪਰਸੈਂਟ ਜਿੱਤ ਕੇ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗਿੱਲ ਰੋਡ ਵਿਖੇ ਸਰਦਾ- ਸਰਦਾਰ ਸੰਤੋਖ ਸਿੰਘ ਜੀ ਦੇ ਦਫ਼ਤਰ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਅੱਜ ਅਸੀਂ ਪ੍ਰਣ ਕਰਦੇ ਹਾਂ। ਇੱਕ ਤਾਂ ਜੋ ਚੌਵੀ ਤਰੀਕ ਦੀ ਇਲੈਕਸ਼ਨ ਤਰਨਤਾਰਨ ਦੀ ਅੱਜ ਡੇਟ ਡਿਕਲੇਅਰ ਹੋਈ ਹੈ, ਉਹਦੇ ਵਿੱਚ ਸਾਰਾ ਅਕਾਲੀ ਜਥਾ ਸਾਰੇ ਸਾਡੇ ਅਗਵਾਈ ਦੇ ਵਿੱਚ ਸਾਡੇ ਬਲਵਿੰਦਰ ਸਿੰਘ ਜੀ ਭੁੱਲਰ, ਸਾਡੇ ਸ- ਸਰਦਾਰ ਸੰਤੋਖ ਸਿੰਘ ਜੀ, ਖਾਲਸਾ ਜੀ, ਛਾਪਾ ਜੀ, ਉਹ ਹੋਰ ਸਾਡੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਅਸੀਂ ਜਾਵਾਂਗੇ। ਉੱਥੇ ਤਨਦੇਹੀ ਨਾਲ ਜੋ ਸਾਡੀ ਡਿਊਟੀ ਲਾਈ ਜਾਏਗੀ, ਅਸੀਂ ਉੱਥੇ ਤਨਦੇਹੀ ਨਾਲ ਕੰਮ ਕਰਾਂਗੇ। ਅਸੀਂ ਇਸ ਗੱਲ ਦੀ ਸ਼ਲਾਘਾ ਵੀ ਕਰਦੇ ਹੋਏ ਅੱਜ ਦਾ ਕੀਤੀ ਗਈ ਹੈ, ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਹੜ੍ਹ ਪੀੜਤਾਂ ਲਈ ਜੋ ਕਰ ਰਹੇ ਹਨ, ਉਹ ਕੋਈ ਕੋਈ ਵੀ ਨਹੀਂ ਕਰ ਸਕਦਾ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਹੀ ਚਾਹੀਦਾ ਸੀ, ਉਹ ਬਿਲਕੁਲ ਕੁਝ ਕੰਮ ਨਹੀਂ ਕਰ ਰਿਹਾ ਜੋ ਸਰਦਾਰ ਸੁਖਬੀਰ ਸਿੰਘ ਜੀ ਕਰ ਰਹੇ ਆ। ਸੋ ਇਸ ਗੱਲ ਦੇ ਧੰਨਵਾਦੀ ਹਾਂ ਤੇ ਅੱਗੇ ਅਸੀਂ ਪ੍ਰਣ ਕਰਦੇ ਹਾਂ, ਜੋ ਵੀ ਸਾਡੀ ਅੱਗੇ ਇਲੈਕਸ਼ਨ 'ਚ ਸਾਡੀ ਡਿਊਟੀ ਲੱਗੇਗੀ, ਅਸੀਂ ਤਨਦੇਹੀ ਨਾਲ ਕਰਾਂਗੇ।
ਹਾਂਜੀ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ। ਅੱਜ ਦਾਸ ਦੇ ਗ੍ਰਹਿ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨ ਉਹਨਾਂ ਨੇ ਚਰਨ ਪਾਏ ਆ ਔਰ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੀਆਂ ਵਿਚਾਰਾਂ ਕੀਤੀਆਂ ਗਈਆਂ। ਸੋ ਸਾਨੂੰ ਹੁਣੇ ਹੁਣੇ ਪਤਾ ਲੱਗਾ ਵੀ ਅਗਲੇ ਮਹੀਨੇ ਦੀ ਚੌਵੀ ਤਰੀਕ ਨੂੰ ਤਰਨਤਾਰਨ ਦੀ ਅਸੈਂਬਲੀ ਜੋ ਜਿਮਨੀ ਚੋਣ ਆ, ਉਹ ਵੀ ਆ ਗਈ ਹੈ, ਤੇ ਉਹਦੇ ਸੰਬੰਧ ਵਿੱਚ ਅਹ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦੱਸੇ ਆ ਕਿ ਆਪਣਾ ਜਥਾ ਲੈ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਦੀ ਚੜ੍ਹਦੀ ਕਲਾ ਲਈ ਪ੍ਰਚਾਰ ਵਾਸਤੇ ਵੀ ਜਾਵਾਂਗੇ ਤੇ ਅੱਗੇ ਵਾਸਤੇ ਇਸੇ ਤਰ੍ਹਾਂ ਹੀ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣ ਦਾ ਜੋ ਕੰਮ ਵਿੱਢਿਆ, ਉਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।